ਮਨੁੱਖ ਸਾਰੇ ਧਾਰਮਿਕ ਕਰਮ ਕਰੇ ਨਾਮ ਨਾ ਜਪੇ ਤੋ ਇੰਜ ਕਹੋ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਭ ਕੁਝ ਅਜਾਇ ਜਪੋ ਤ ਏਕੋ ਨਾਮ ਅਵਰ ਨਿਰਾਫਲ ਕਾਮ ਨਿਸਫਲ ਸਮਝ ਲਓ ਫਿਜ਼ੂਲ ਸਮਝ ਲਓ ਮੈਂ ਫਿਰ ਅਰਜ਼ ਕਰਾਂ ਬਾਹਰ ਦੇ ਸਾਰੇ ਧੰਦੇ ਬੇਮੈਨੇ ਹੋ ਜਾਣਗੇ ਅਗਰ ਧਨ ਨਹੀਂ ਮਿਲੇ ਸਾਰੇ ਧਾਰਮਿਕ ਕਰਮ ਬੇਮੈਨੇ ਹੋ ਜਾਣਗੇ ਅਗਰ ਨਾਮ ਨਹੀਂ ਜਪਿਆ ਜਪੋ ਤਾ ਏਕੋ ਨਾਮ ਆਵਰ ਨਿਰਾਫਲ ਕਾਮ ਆ ਧੰਦਾ ਫਲਦਾਇਕ ਹੋ ਗਏ ਧਨ ਮਿਲ ਗਏ ਠੀਕ ਸਾਰੇ ਧਾਰਮਿਕ ਕਰਮ ਫਲਦਾਇਕ ਹੋ ਗਏ ਨਾਮ ਜਪਣ ਲੱਗਦੇ ਹੁਰਦਾਰੇ ਆਰੇ ਪਾਠ ਕਰ ਰਿਹਾ ਹੈ ਸੇਵਾ ਕਰ ਰਿਹਾ ਹੈ ਦਾਨ ਕਰ ਰਿਹਾ ਹੈ ਪੁੰਨ ਕਰ ਰਿਹਾ ਹੈ ਬਹੁਤ ਕੁਝ ਕਰ ਰਿਹਾ ਹੈ ਨਾਮ ਨਹੀਂ ਜਪ ਰਿਹਾ ਇਹਨੇ ਸਾਰੇ ਸਾਧਨ ਤੇ ਜੁਟਾ ਲਏ ਨੇ ਪਰ ਜਿਸ ਲਈ ਸਾਧਨ ਜੁਟਾਏ ਨੇ ਉਹ ਤੇ ਕਰਦਾ ਹੀ ਨਹੀਂ ਪਿਆ ਜਪੋ ਤਾਂ ਏਕੋ ਨਾਮ ਅਵਰ ਨਿਰਾਫਲ ਕਾਮਾ ਦੂਸਰਾ ਨੁਕਤਾ ਧਨ ਕਮਾਣ ਲਈ ਸਮਾਂ ਖਰਚ ਕਰਨਾ ਪਵੇਗਾ ਧਨ ਕਮਾਣ ਲਈ ਸਰੀਰਕ ਮਿਹਨਤ ਵੀ ਚਾਹੀਦੀ ਹੈ ਧਨ ਕਮਾਣ ਲਈ ਅਕਲ ਵੀ ਚਾਹੀਦੀ ਧਰਮ ਕਮਾਣ ਵਾਸਤੇ ਵੀ ਸਮਾਂ ਚਾਹੀਦਾ ਹੈ ਅਕਲ ਵੀ ਚਾਹੀਦੀ ਸਰੀਰਕ ਬਲ ਵੀ ਚਾਹੀਦਾ ਹੈ ਬਿਮਾਰ ਬੰਦਾ ਹੈ ਕਮਜ਼ੋਰ ਬੰਦਾ ਹੈ ਕਿਸ ਤਰ੍ਹਾਂ ਨਾਮ ਜਪੇਗਾ ਬਿਮਾਰ ਬੰਦਾ ਹੈ ਕਮਜ਼ੋਰ ਬੰਦਾ ਹੈ ਕਿਵੇਂ ਧਨ ਕਮਾਏਗਾ ਧਨ ਬਾਰ ਘੱਮ ਆਂਦਾ ਹੈ ਅੰਦਰ ਦੀਆਂ ਸੋਗ ਚਿੰਤਾਵਾਂ ਨੂੰ ਨੇ ਮਿਟਾ ਸਕਦਾ ਧਰਮ ਅੰਦਰ ਕਮ ਆਂਦਾ ਹੈ ਇਸ ਵਾਸਤੇ ਕਹਿੰਦੇ ਨੇ ਨਾਮ ਵੀ ਇੱਕ ਦੌਲਤ ਹੈ ਭਾਈ ਸਾਹਿਬ ਬਾਈ ਨੰਦ ਲਾਲ ਦਾ ਫਰਮਾਨ ਦੌਲਤੇ ਜਾਵੇਦ 바ਸ਼ਦ ਬੰਦਗੀ ਬੰਦਗੀ ਕੁੰ ਬੰਦਗੀ ਕੁੰ ਬੰਦਗੀ ਹਮੇਸ਼ਾ ਦੀ ਦੌਲਤ ਜੋ ਲੋਕ ਪਰ ਲੋਕ ਦੇ ਸੁਖ ਦੇ ਸਕਦੀ ਹੈ ਬੰਦਗੀ ਹੈ ਗਰ ਬਜ਼ੁਰਗੇ ਬਾਇਦਤ ਕੁੰ ਬੰਦਗੀ ਵਰਨਾ ਆਖਰ ਮੇ ਕਸ਼ੀ ਸ਼ਰਮਿੰਦਗੀ ਜੇ ਤੁਮ ਬਜ਼ੁਰਗੀ ਚਾਹਂਦਾ ਹੈ ਮਹਾਨਤਾ ਚਾਹਂਦਾ ਹੈ ਮਾਨਤਾਣ ਚਾਹਂਦਾ ਹੈ जप प्रभु दान गर्भजोरगे बायत गुण बन्दे वर्ण आकाश में कशि शरमندگی दौलते सरमाया ईमान बवद ईमान दी दौलत ऐसी दौलत है धर्म दा धन ऐसा धन है दौलते सरमाया ईमान बवद ਹਰ ਗਦਾ ਅਜ਼ਿਆਦ ਹੋ ਸੁਲਤਾਨ ਬਵਨ ਪ੍ਰਮਾਤਮਾ ਦੀ ਯਾਦ ਪ੍ਰਭੂ ਦਾ ਨਾਮ ਹਰ ਬਿਖਾਰੀ ਨੂੰ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦਿੰਦਾ ਜਿਸ ਨੂੰ ਬਖਸ਼ੇ ਸਿਵ ਸਲਾ ਨਾਨਕ ਪਾਦਸ਼ਾਹੀ ਪਾਦਸ਼ਾਹ ਸੰਸਾਰ ਦੇ ਜਿਹੜੇ ਬਾਦਸ਼ਾਹ ਨੇ ਉਹਨਾਂ ਦਾ ਬਾਦਸ਼ਾਹ ਬਣਾ ਦਿੰਦਾ ਉਹਨਾਂ ਦਾ ਮਾਲਕ ਬਣਾ ਦਿੰਦਾ ਇਤਨੀ ਉੱਚੀ ਅਵਸਥਾ ਦੌਲਤੇ ਸਰਮਾਇ ਇਮਾਂ ਬਵਨ ਹਰ ਗਦਾ ਅਜ਼ਿਆਦ ਉਹ ਸੁਲਤਾਨ ਬਵਨ ਤੋ ਮੈਂ ਫਿਰ ਦੋਰਾਵਾ ਧਨ ਕਮਾਣ ਲਈ ਸਮਾਂ ਚਾਹੀਦਾ ਵਕਤ ਚਾਹੀਦਾ ਧਰਮ ਕਮਾਣ ਲਈ ਵੀ ਵਕਤ ਚਾਹੀਦਾ ਸਮਾਂ ਚਾਹੀਦਾ ਧਨ ਕਮਾਣ ਲਈ ਅਕਲ ਚਾਹੀਦੀ ਹੈ ਧਰਮ ਵੀ ਬੇਵਕੂਫ ਬੰਦੇ ਮੂੜ ਬੰਦੇ ਨਹੀਂ ਕਮਾ ਸਕਦੇ ਕੋਈ ਸੋਚ ਸਮਝ ਚਾਹੀਦੀ ਹੈ ਇਹ ਸੋਚ ਸਮਝ ਸੰਗਤ ਦੇ ਚ ਮਿਲਦੀ ਹੈ ਗੁਰੂ ਦਵਾਰੇ ਹੋਏ ਸੋਜੀ ਪਾਇਸ ਇਹ ਸਮਝ ਇੱਥੋਂ ਮਿਲਦੀ ਹਾਰ ਪਰਿਓ ਸਵਾਮੀ ਕੇ ਦਵਾਰੇ ਦੀਜੇ ਬੁੱਧ ਵਿਵੇਕ اے ਪ੍ਰਭੂ ਥਕ ਹਾਰ ਕੇ اے ਗੁਰੂ ਮੈਂ ਤੇਰੀ ਸ਼ਰਨ ਆਇਆ ਤੂੰ ਮੈਨੂੰ ਉਹ ਅਕਲ ਦੇ ਜਿਹੜੀ ਰੱਬ ਨੂੰ ਸਮਝ ਸਕਦੀ ਤੂੰ ਮੈਨੂੰ ਉਹ ਹਿਰਦਾ ਦੇ ਜਿਹੜਾ ਪ੍ਰਭੂ ਨੂੰ ਜਪ ਸਕਦਾ ਤੇ ਮੰਗ ਹੈ ਆਰ ਪਰਿਓ ਸਵਾਮੀ ਕੇ ਦਵਾਰੇ ਦੀਜੇ ਬੁੱਧ ਬਿਬੇਕਾ ਮੈਂ ਫਿਰ ਦੋਹਰਾਵਾਂ ਧਨ ਕਮਾਉਣ ਲਈ ਸਰੀਰਕ ਬਲ ਚਾਹੀਦਾ ਤਾਕਤ ਚਾਹੀਦੀ ਹੈ ਸਰੀਰ ਦੇ ਵਿੱਚ ਧਰਮ ਕਮਾਉਣ ਲਈ ਵੀ ਚਾਹੀਦੀ ਕਮਜ਼ੋਰ ਬੰਦਾ ਲਾਗਰ ਬੰਦਾ ਬਿਮਾਰ ਬੰਦਾ ਕਿਵੇਂ ਅਮਰਤ ਵੇਲੇ ਉੱਠੇਗਾ ਕਿਵੇਂ ਨਾਮ ਜਪੇਗਾ ਕਿਸ ਤਰ੍ਹਾਂ ਗੁਰਦੁਆਰੇ ਆਏਗਾ ਸਰੀਰਕ ਤੌਰ ਤੇ ਨਿਰਵਲ ਮਨਕ ਨਾਲ ਧਨ ਕਮਾ ਸਕਦਾ ਹੈ ਨਾ ਧਰਮ ਅਕਲ ਦੇ ਤਲ ਤੇ ਮੂੜ ਬੰਦਾ ਨਾ ਡੰਗ ਨਾਲ ਧਨ ਕਮਾ ਸਕਦਾ ਇਹਨਾਂ ਧਰਮ ਆਲਸੇ ਮਨਕ ਜੋ ਸਮਾਈ ਨਹੀਂ ਕਰਦਾ ਨਾ ਧਨ ਕਮਾ ਸਕਦਾ ਹੈ ਨਾ ਧਰਮ ਧਨ ਸਮਾਂ ਮੰਗਦਾ ਹੈ ਧਰਮ ਵੀ ਸਮਾਂ ਮੰਗਦਾ ਹੈ ਧਨ ਅਕਲ ਮੰਗਦਾ ਹੈ ਨਾਮ ਵੀ ਧਰਮ ਵੀ ਅਕਲ ਮੰਗਦਾ ਹੈ ਸ਼ਰੀਰਕ ਸ਼ਕਤੀ ਚਾਹੀਦੀ ਹੈ ਧਨ ਕਮਾਣ ਵਾਸਤੇ ਸ਼ਰੀਰਕ ਬਲ ਚਾਹੀਦਾ ਹੈ ਧਾਰਮਿਕ ਸਾਧਨਾ ਕਰਨ ਵਾਸਤੇ ਮਨੁੱਖ ਧਨ ਕਮਾਣ ਲਈ ਸਮਾਂ ਕੱਢ ਲੈਂਦਾ ਹੈ ਧਰਮ ਲਈ ਨਹੀਂ ਧਨ ਕਮਾਣ ਵਿੱਚ ਪੂਰੀ ਅਕਲ ਵਰਤ ਲੈਂਦਾ ਹੈ ਧਰਮ ਦੇ ਚ ਨਹੀਂ ਕਦੇ ਕਦਾਂ ਇਹ ਕੋਈ ਵਰਤਦੇ ਨੇ ਨਹੀਂ ਤੇ ਸਾਰੀ ਦੁਨੀਆ ਦਾ ਮੈਂ ਭਰਮਣ ਕਰਕੇ ਦੇਖਿਆ ਔਲ 45 ਸਾਲ ਹੋ ਗਏ ਨੇ ਮੈਨੂੰ ਇਹ ਕਥਾ ਕਰਦੇ ਆ ਥੋੜੇ ਜਿਹੇ ਬੰਦੇ ਨੇ ਜੋ ਅਕਲ ਨੂੰ ਵਰਤਦੇ ਨੇ ਨਾਮ ਕਮਾਣ ਵਿੱਚ ਨਾਮ ਜਪਣ ਦੇ ਵਿੱਚ ਜਗਤ ਵਿੱਚ ਬਹੁਤ ਥੋੜੇ ਜਿਹੇ ਬੰਦੇ ਨੇ ਜੋ ਨਾਮ ਜਪਣ ਲਈ ਸਮਾਂ ਕੱਢਦੇ ਆ ਪੁਰਾਣਾ ਜ਼ਮਾਨਾ ਤਦ ਰੇਲਾ ਮੋਟਰਾਂ ਗੱਡੀਆਂ ਨਹੀਂ ਸਨ ਹਵਾਈ ਜਹਾਜ਼ ਨਹੀਂ ਸਨ ਜ਼ਮੀਨ ਦਾ ਸਫ਼ਰ ਮਨੁੱਖ ਪੈਰਾਂ ਨਾਲ ਚੱਲ ਕੇ ਤੈਅ ਕਰਦਾ ਸੀ 10-15 ਮੀਲ ਦੀ ਬਾਟ ਵੀ ਹੋਵੇ ਤੇ ਸਾਰਾ ਦਿਨ ਲੱਗ ਜਾਂਦਾ ਸੀ ਚੱਲਦੇ ਆ ਚੱਲਦੇ ਧਰਮ ਦਾ ਮਾਰਗ ਵੀ ਬੜਾ ਸੁਸਤ ਸੀ ਤੀਰਥਾਂ ਦਾ ਰਟਨ ਵਰਤ ਰੱਖੋ 33 ਕਰੋੜ ਦੇਵਤਿਆਂ ਦੀ ਪੂਜਾ तरह-तरह ਦੇ ਕਰਮ ਸਾਧਨਾ ਅਠਾਠ ਤੀਰਥਾਂ ਦਾ ਭਰਮਣ ਤਰ੍ਹਾਂ-ਤਰ੍ਹਾਂ ਦੇ ਹਵਨ ਯੱਗ ਪੂਜਾ ਪਾਠ ਬੜੀ ਲੰਬੀ ਕਿਰਿਆ ਸੀ ਸੁਸਤ ਲੰਨ ਸੀ ਹੌਲੇ-ਹੌਲੇ ਜਿਵੇਂ ਉਹਨਾਂ ਦੇ ਨਜ ਜ਼ਮੀਨ ਦਾ ਰਸਤਾ ਆਹਸਤਾ-ਆਹਸਤਾ ਤੈ ਹੁੰਦਾ ਸੀ ਧਰਮ ਦੇ ਮਾਰਗ ਤੇ ਵੀ ਲੋਕੀ ਆਹਸਤਾ-ਆਹਸਤਾ ਚੱਲਦੇ ਸੀ ਪਰ ਚੱਲਦੇ ਸੀ ਬੋਤਾਂ ਦੇ ਚਲਦੇ ਸਨ ਯੁੱਗ ਦੇ ਬਦਲਦਿਆਂ ਯੁੱਗ ਬਦਲਦਾ ਹੈ ਮਨੁੱਖ ਦੀ ਸੋਚਣੀ ਦੇ ਮੁਤਾਬਕ ਵਿਚਾਰਾਂ ਦੇ ਮੁਤਾਬਕ ਅਕਲ ਦੇ ਮੁਤਾਬਕ ਆਪਦੀ ਗੈਥੜੀ ਅਰਸ ਕਰਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿਸ ਤਰ੍ਹਾਂ ਨਾਪੋਗੇ ਤੋਲੋਗੇ ਯੁੱਗ ਬਦਲ ਗਏ ਸੋਈ ਚੰਦ ਚੜ੍ਹੇ ਸੇ ਤਾਰੇ ਸੋਈ ਦਿਨ ਇਹ ਰਤਬਤ ਰਹੇ ਸੂਰਜ ਤੇ ਉਹ ਹੀ ਜਿਹੜਾ ਸਤਜੁਗ ਦੇ ਛੇ ਚੰਦਰਮਾ ਵੀ ਹੋਈ ਏ ਇਹ ਜ਼ਮੀਨ ਵੀ ਹੋਈ ਏ ਗ੍ਰਹਿ ਨੇ 76 ਤਾਰੇ ਸਿਆਰੇ ਵੀ ਹੋਈ ਨੇ ਵਗਦੀ ਹੋਈ ਪਮਣ ਵੀ ਹੋਈ ਏ ਗੁਰੂ ਨਾਨਕ ਕਨਨ ਸਾਗਰ ਸਮੁੰਦਰ ਵੀ ਹੋਈ ਏ ਜੋ ਹਜ਼ਾਰਾਂ ਸਾਲ ਪਹਿਲੇ ਸੀ ਹੋਈ ਏ ਸੋਈ ਚੰਦ ਚੜੇ ਸੇ ਤਾਰੇ ਸੋਈ ਦਿਨ ਅਰ ਤਪ ਤਰ ਹੈ ਉਹੀ ਦਿਨ ਅਰ ਉਹੀ ਸੂਰਜ ਤਪਦਾ ਤੇ ਜੋ ਹਜ਼ਾਰਾਂ ਸਾਲ ਪਹਿਲੇ ਸੀ ਉਹੀ ਚੰਦਰਮਾ ਆਪਣੀਆਂ ਕਿਰਨਾਂ ਦੇ ਨਾਲੀ ਚਾਨਣੀ ਵੰਡ ਰਿਹਾ ਜੋ ਹਜ਼ਾਰਾਂ ਸਾਲ ਪਹਿਲੇ ਸੀ। ਉਹੀ ਗ੍ਰਹਿ ਛਤਰ ਤਾਰੇ ਸਾਰੇ ਨੇ ਉਹੀ ਜ਼ਮੀਨ ਹੈ ਉਹੀ ਸਾਗਰ ਹੈ। ਰਾਮਕਲੀ ਮੱਲਾ ਪਹਿਲੇ ਰਾਮਕਲੀ ਰਾਗ ਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ। ਸੋਈ ਚੰਦ ਚੜੇ ਸੇ ਤਾਰੇ ਸੋਈ ਦਿਨ ਅਰ ਤਪਤ ਰਹੇ। ਸਾਧਰਤੀ ਸਾ ਪਵਨ ਝੁਲਾ ਰਹੇ ਜੁਗਜੀ ਖੇਲੇ ਥਾਂ ਕੈਸੇ। ਉਹੀ ਧਰਤੀ ਹੈ ਜੋ ਹਜ਼ਾਰਾਂ ਸਾਲ ਪਹਿਲੇ ਸੀ ਜੋ ਸਤਜੁਗ ਦੇ ਸੀ ਸਾ ਪਵਨ ਝੁਲਾਰੇ ਝੁਲਦੀ ਹੋਈ ਪਵਨ ਵੀ ਹੋਈ ਹੈ ਹਵਾ ਵੀ ਹੋਈ ਹੈ ਕੋਈ ਨਵੀਂ ਨਹੀਂ ਹੈ ਜੋ ਸਤਜੁਗ ਦੇ ਚ ਪਵਨ ਵਗਦੀ ਸੀ ਉਹੀ ਹੈ ਜੋ ਸਤਜੁਗ ਦੇ ਚ ਧਰਤੀ ਸੀ ਉਹੀ ਹੈ ਜੋ ਸਤਜੁਗ ਦੇ ਸੂਰਜ ਚੰਦ ਤਾਰੇ ਸਨ ਉਹੀ ਨੇ ਮਹਾਰਾਜ ਕਹਿੰਦੇ ਨੇ ਫਿਰ ਕਿਸ ਤਰ੍ਹਾਂ ਕਹਿੰਦੇ ਹੋ ਯੁੱਗ ਬਦਲ ਗਏ ਕੀ ਬਦਲੇ ਸਾਧਰਤੀ ਸਾ ਪਮਨ ਝੁਲਾਰੇ ਯੁਗ ਜੀ ਖੇਲੇ ਥਾਂ ਕੈਸੇ ਉਹਨਾਂ ਦਿਨਾਂ ਵਿੱਚ ਵੀ ਜੀਵ ਪੰਜ ਤੱਤਾਂ ਦੇ ਸਨ ਅੱਜ ਵੀ ਪੰਜ ਤੱਤਾਂ ਦੇ ਕੋਈ ਇੱਕ ਤੱਤ ਗੱਠ ਨਹੀਂ ਗਿਆ ਇੱਕ ਤੱਤ ਵਧ ਨਹੀਂ ਗਿਆ ਕੋਈ ਮਨੁੱਖ 6 ਤੱਤਾਂ ਦਾ ਨਹੀਂ ਹੋ ਗਿਆ ਕੋਈ ਬੰਦਾ 4 ਤੱਤਾਂ ਦਾ ਨਹੀਂ ਹੋ ਗਿਆ ਫਿਰ ਕੀ ਬਦਲੇ ਕਿਸੀ ਕਹਨੇ ਆ ਯੁੱਗ ਬਦਲ ਗਏ ਯੁੱਗ ਸੂਰਜ ਚੰਦ ਤਾਰੇ ਜ਼ਮੀਨ ਆਸਮਾਨ ਕਰਕੇ ਨਹੀਂ ਬਦਲਦਾ ਤੇ ਯੁੱਗ ਪਸ਼ੂਆਂ ਦੀ ਦੁਨੀਆ 'ਚ ਵੀ ਨਹੀਂ ਬਦਲਦਾ ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ ਅੱਜ ਵੀ ਉੱਥੇ ਨੇ ਇਹ ਹਜ਼ਾਰਾਂ ਸਾਲ ਪਹਿਲੇ ਸ਼ੇਰ ਸ਼ਿਕਾਰ ਕਰਕੇ ਕੱਚਾ ਮਾਸ ਖਾਂਦਾ ਸੀ ਅੱਜ ਵੀ ਉਸੇ ਤਰ੍ਹਾਂ ਹਜ਼ਾਰਾਂ ਸਾਲ ਪਹਿਲੇ ਚਿੰਚੜੀਆਂ ਪੰਛੀ ਘੋਸਲੇ ਬਣਾ ਕੇ ਦਰਖਤਾਂ ਦੇ ਚੜ੍ਹਿੰਦੀਆਂ ਅਸਾਂ ਅੱਜ ਵੀ ਉਸੇ ਤਰ੍ਹਾਂ ਹਜ਼ਾਰਾਂ ਸਾਲ ਤੋਂ ਕੀੜੇ ਮਕੋੜੇ ਪਸ਼ੂ ਪੰਛੀ ਉਹਨਾਂ ਦੀ ਤਰਜ਼ੇ ਜ਼ਿੰਦਗੀ 'ਚ ਕੋਈ ਫਰਕ ਨਹੀਂ ਪਿਆ ਕੁਝ ਵੀ ਨਹੀਂ ਫਰਕ ਫਿਰ ਅਸੀਂ ਕੀ ਦੇਖਦੇ ਹਾਂ ਕਿ ਯੁਗ ਬਦਲ ਗਿਆ ਨਾ ਪਸ਼ੂ ਬਦਲੇ ਨਾ ਪੰਛੀ ਬਦਲੇ ਨਾ ਸੂਰਜ ਬਦਲਿਆ ਨਾ ਚੰ드ਰਮਾ ਬਦਲਿਆ ਨਾ ਤਾਰੇ ਬਦਲੇ ਨਾ ਧਰਤੀ ਬਦਲੀ ਨਾ ਹਵਾ ਬਦਲੀ ਨਾ ਸਾਗਰ ਬਦਲੇ ਫਿਰ ਬਦਲਿਆ ਕੀ ਹੈ ਅਸੀਂ ਕਹਿੰਦੇ ਹਾਂ ਯੁਗ ਬਦਲ ਗਿਆ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਜਦ ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ ਸੋਚਣੀ ਬਦਲ ਜਾਂਦੀ ਹੈ ਸਮਝ ਬਦਲ ਜਾਂਦੀ ਹੈ ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ ਯੋਗ ਬਦਲ ਜਾਂਦਾ ਹੈ ਯੋਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ ਪਸ਼ੂਆਂ ਦੀ ਦੁਨੀਆ 'ਚ ਨਹੀਂ ਯੋਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ ਪੰਛੀਆਂ ਦੀ ਦੁਨੀਆ 'ਚ ਨਹੀਂ ਕੀੜੇ ਮਕੋੜਿਆਂ ਦੀ ਦੁਨੀਆ 'ਚ ਨਹੀਂ ਯੋਗ ਬਦਲਦੇ ਨੇ ਸੂਰਜ ਚੰਨ ਤਾਰਿਆਂ ਦੀ ਦੁਨੀਆ 'ਚ ਨਹੀਂ ਮਨੁੱਖ ਦੀ ਦੁਨੀਆ 'ਚ ਵਿਚਾਰ ਦੇ ਬਦਲਦੇ ਆ ਦੁਨੀਆ ਬਦਲ ਜਾਂਦੀ ਹੈ ਮੈਂ ਤਦ ਹਫਿਰ ਦੁਹਰਾ ਦਿਆਂ ਸਵੇਰੇ ਇੱਕ ਮਨੁੱਖ ਹਿੰਦੂ ਸੀ ਸ਼ਾਮ ਨੂੰ 크ਿਸਚਨ ਹੋ ਗਿਆ ਕਹਿੰਦਾ ਮੈਂ ਈਸਾਈ ਹੋ ਗਿਆ ਤਾਂ ਕੀ ਬਦਲ ਗਿਆ ਨੱਕ ਬਦਲ ਗਿਆ ਅੱਖਾਂ ਬਦਲ ਗਈਆਂ ਹੱਥ ਮੂੰਹ ਮੱਥਾ ਬਦਲ ਗਿਆ ਕੀ ਬਦਲਿਆ ਖੂਨ ਬਦਲ ਗਿਆ ਹੱਡੀਆਂ ਬਦਲ ਗਈਆਂ ਨਾ ਕੁਝ ਵੀ ਨਹੀਂ ਬਦਲਿਆ ਸਿਰਫ ਵਿਚਾਰ ਬਦਲ ਗਏ ਨੇ ਸਮਝ ਬਦਲ ਗਈ ਸੋਚਣੀ ਬਦਲ ਗਈ ਸਵੇਰੇ ਹਿੰਦੂ ਸੀ ਸ਼ਾਮੀ 크ਿਸਚਨ ਹੈ ਮذਬ ਇੱਕ ਵਿਚਾਰ ਦਾ ਨਾਮ ਹੈ ਧਰਮ ਇੱਕ ਵਿਚਾਰ ਦਾ ਨਾਮ ਹੈ ਮਨੁੱਖ ਦੇ ਵਿਚਾਰ ਦੇ ਬਦਲਦੇ ਆ ਬਾਹਰ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ ਬਦਲਦਾ ਹੈ ਮਨੁੱਖ ਦੀ ਦੁਨੀਆ ਉਹਨਾਂ ਦੇ ਨਾਲ ਜਿ ਮਨੁੱਖ ਜ਼ਮੀਨ ਤੇ ਚੱਲਦਾ ਸੀ ਪੈਦਲ ਸਹਜੇ ਸਹਜੇ ਇਹਨੇ ਪਸ਼ੂਆਂ ਨੂੰ ਵਰਤਿਆ ਅਸਵਾਰੀ ਵਾਸਤੇ ਘੋੜਿਆਂ ਨੂੰ ਉਠਾ ਨੂੰ ਬੈਲਾਂ ਨੂੰ ਸ਼ਿਵਜੀ ਬੈਲ ਬੈਲ ਤੇ ਅਸਵਾਰੀ ਕਰਦੇ ਸਨ ਹੈਰਾਨ ਗਏ ਕ੍ਰਿਸ਼ਨ ਨੂੰ ਰਥ ਦੇ ਚ ਬੈਠਦੇ ਸਨ ਜਿਹਨੂੰ ਪੰਜ ਘੋੜੇ ਲੱਗਦੇ ਸਨ ਕੋਈ ਰੇਲਾ ਮੋਟਰਾਂ ਗੱਡੀਆਂ ਨਹੀਂ ਸਨ ਫਿਰ ਮਨੁੱਖ ਨੇ ਪਸ਼ੂਆਂ ਨੂੰ ਵਾਹਨ ਅਸਵਾਰੀ ਵਾਸਤੇ ਵਰਤੇ ਫਿਰ ਸਹਜੇ ਸਹਜੇ ਵਿਕਾਸ ਹੋਇਆ ਸਾਈਕਲ ਆਈ ਮੋਟਰ ਕਾਰ ਆਈ रेल गड़ियां आईयां फिर आवाज ਤੋਂ ਵੀ ਤਿੱਖੇ ਹਵਾਈ ਜਹਾਜ਼ ਆਏ। ਇਸ ਪਹਿਰਾਂ ਨੂੰ ਜ਼ਿਆਦਾ ਸ਼ਕਤੀ ਮਿਲ ਗਈ, ਗਤੀ ਮਿਲ ਗਈ। ਇਸੇ ਤਰੀਕੇ ਨਾਲ ਮਨੁੱਖ ਪਹਾੜਾਂ ਦੀਆਂ ਗਾਰਾਂ 'ਚ ਰਹਿੰਦਾ ਸੀ ਜਾਂ ਦਰਖਤਾਂ ਦੇ ਥੱਲੇ ਜ਼ਿੰਦਗੀ ਬਸਰ ਕਰਦਾ ਸੀ। ਸੇਜੇ ਸੇਜੇ ਸਰਦੀ ਗਰਮੀ ਬਰਸਾਤ ਤੋਂ ਬਚਣ ਲਈ ਇਸ ਨੇ ਜੋਗੀ ਬਣਾਈ ਕਾਨੇ ਆਂਦੀ ਪਤੇ ਆਂਦੀ ਫਿਰ ਸਹਜੇ ਸਹਜੇ ਮਿੱਠੀ ਦੀ ਫਿਰ ਮਿੱਠੀ ਨੂੰ ਪਕਾਣ ਲੱਗ ਪਿਆ ਅਗ ਇਜਾਦ ਹੋ ਗਈ ਫਿਰ ਪੁਖਤਾ ਮਕਾਨ ਬਣਾਣ ਲੱਗ ਪਿਆ ਅੱਜ ਸੈਕੜੇ ਮੰਜ਼ਲਾ ਹਲਕ ਬੋਸ ਇਮਾਰਤਾਂ ਦਾ ਮਨੁੱਖ ਮਾਲਕ ਹੈ ਪਰ ਰਹਿਦਾ ਤੇ ਪਹਿਲੇ ਪਹਾੜਾਂ ਦੀਆਂ ਗਾਰਾਂ 'ਚ ਸੀ ਲੜਾਈ ਝਗੜਾ ਹੋ ਜਾਏ ਮਨੁੱਖ ਕੋਲ ਹਥਿਆਰ ਕੀ ਆਉਂਦਾ ਸੀ ਨਾਖੁਨ ਜਾਂ ਦੰਦ ਵਦ ਤੋਂ ਵਦ ਆਪਸ ਵਿੱਚ ਕਿਦਾਰੇ ਲੜਾਈ ਭਿਆਨਕ ਹੋ ਜਾਏ ਤੇ ਨਾਖੁਨਾਂ ਨਾਲ ਅਗਲੇ ਨੂੰ ਚੀਰ ਦੇਣਾ ਜਾਂ ਦੰਦਿਆਂ ਨਾਲ ਘਟ ਖਾਣਾ ਜਿ ਸਜੇ ਸਜੇ ਹੱਥ ਦੇ ਚ ਲਾਠੀ ਆਈ ਫਿਰ ਲਾਠੀ ਨਾਲ ਲੋਹੇ ਦੀ ਨੋਕ ਜੋੜੀ ਬਰਛਾ ਬਣ ਗਈ ਬਰਛੇ ਦੀ ਮਾਰ ਦੂਰ ਤੱਕ ਨਹੀਂ ਸੀ ਫਿਰ ਤੀਰ ਕਮਾਨ ਆ ਗਈ ਦੂਰ ਤੱਕ वार ਕਰਦੇ ਸੀ ਬੰਦੂਕ ਆਈ ਤੋਪ ਆਈ ਫਿਰ ਟੈਂਕ ਆਇਆ ਅਜ ਤੇ ਮਨੁੱਖ ਹਾਈਡਰੋਜਮ ਬੰਮ ਤੋ ਵੀ ਅੱਗੇ ਚਲਾ ਗਿਆ ਚੱਲਿਆ ਨਾਖੁਨਾ ਦੋਸੀ ਦੰਦਾ ਦੋਸੀ ਇਸ਼ਾਰਿਆਂ ਨਾਲ ਗੱਲ ਕਰਦਾ ਸੀ ਔਰ ਮਨੁੱਖ ਦੀ ਮੂਲ ਭਾਸ਼ਾ ਸੀ ਹਾਸਾ ਤੇ ਰੋਣਾ ਜਨਮ ਤੋਂ ਲੈ ਕੇ ਆਇਆ ਸੀ ਸਾਰੀ ਦੁਨੀਆ ਦਾ ਸਾਂਝ ਹੈ ਅਗਰ ਕੋਈ ਹੱਸ ਰਿਹਾ ਹੋਵੇ ਤੋਂ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਹਿੰਦੀ ਦੇ ਚ ਹੱਸ ਰਿਹਾ ਸੰਸਕ੍ਰਿਤ ਦੇ ਚ ਹੱਸ ਰਿਹਾ ਜਾਂ ਪੰਜਾਬੀ ਦੇ ਚ ਹੱਸਦਾ ਪਿਆ ਇੰਗਲਿਸ਼ ਦੇ ਚ ਹੱਸਦਾ ਪਿਆ ਜਾਂ ਗੁਜਰਾਤੀ ਮਰਾਠੀ ਦੇ ਚ ਹੱਸਦਾ ਪਿਆ ਹੱਸ ਰਿਹਾ ਜਦ ਕੋਈ ਰੋ ਰਿਹਾ ਹੋਵੇ ਤੇ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਚਾਈਨੀਜ਼ ਦੇ ਚ ਰੋ ਰਿਹਾ ਹੈ ਕਿ ਬੰਗਲਾ ਦੇ ਚ ਰੋ ਰਿਹਾ ਹੈ ਜਾਂ ਪੰਜਾਬੀ ਦੇ ਚ ਰੋ ਰਿਹਾ ਹੈ ਹਿੰਦੀ ਆ ਸਿੰਧੀ ਦੇ ਚ ਰੋ ਰਿਹਾ ਹੈ ਇਸ ਤਰ੍ਹਾਂ ਨਹੀਂ ਕਹ ਰੋ ਰਿਹਾ ਹੈ ਰੋਣਾ ਸਾਰੀ ਦੁਨੀਆਂ ਦਾ ਸਾਂਝ ਹੈ ਹਾਸਾ ਸਾਰੀ ਦੁਨੀਆਂ ਦਾ ਸਾਂਝ ਹੈ ਜਮਾਂਦਰੂ ਬੱਚਾ ਹਾਸਾ ਤੇ ਰੋਣਾ ਹੀ ਲੈ ਕੇ ਆਇਆ ਹੈ ਫਿਰ ਸਜੇ ਸਜੇ ਅੰਦਰੂਨੀ ਜਜ਼ਬਾਤਾਂ ਨੂੰ ਪ੍ਰਗਟ ਕਰਨ ਲਈ ਅੱਖਰਾਂ ਦਾ ਜਨਮ ਹੋਇਆ ਫਿਰ ਇਸ ਨੂੰ ਬੋਲਣਾ ਆਇਆ ਅੱਜ ਹਜ਼ਾਰਾਂ ਭਾਸ਼ਾਵਾਂ ਦਾ ਜਨਮ ਦਤਾ ਹੈ ਮਨੁੱਖ ਸਮਝਿਆ ਹੋਇਆ ਸੁਣਿਆ ਹੋਇਆ ਕਾਫੀ ਲੰਬੇ ਸਮੇਂ ਤੱਕ ਰਵੇ ਫਿਰ ਮੈਂ ਭੁੱਲ ਨਾ ਜਾਵਾਂ ਲੇਖਣੀ ਦਾ ਜਨਮ ਹੋਇਆ ਲਿਪੀਆਂ ਦਾ ਜਨਮ ਹੋਇਆ ਅਲਫਾਬੇਟ ਦਾ ਜਨਮ ਹੋਇਆ। ਕਾਗਜ਼ ਨਹੀਂ ਸੀ, ਮਨੁੱਖ ਨੇ ਪੱਥਰਾਂ 'ਤੇ ਲਿਖਿਆ। ਭੋਜ ਪੱਥਰਾਂ 'ਤੇ ਲਿਖਿਆ। ਭਾਰਤ ਦੇ ਉਤਰਾਖੰਡ ਦੇ ਚ ਹਿਮਾਲਿਆ ਪਰਬਤ ਦੇ ਚ ਇੱਕ ਐਸੇ ਬੂਟੇ ਹੁੰਦੇ ਨੇ ਜਿਨ੍ਹਾਂ ਦੇ ਪੱਤੇ 1-1 ਫੁੱਟ, 1.5 ਫੁੱਟ ਲੰਬੇ ਹੁੰਦੇ ਨੇ। ਉਹਨੂੰ ਭੋਜ ਬ੍ਰਿਕਸ਼ ਕਹਿੰਦੇ ਨੇ, ਉਹਨਾਂ ਪੱਤਰਾਂ ਨੂੰ ਭੋਜ ਪੱਤਰ ਕਹਿੰਦੇ ਨੇ। ਅਜੇ ਵੀ ਹੈਗੇ ਨੇ। ਮਨੁੱਖ ਨੇ ਭੋਜ ਪਤਰਾ ਤੋਂ ਕਾਗਜ਼ਾਂ ਦਾ ਕੰਮ ਲਿਆ ਉਸ ਤੇ ਲਿਖਣਾ ਸ਼ੁਰੂ ਕੀਤਾ ਪੁਰਾਣੇ ਬੇਸ਼ਤਰ ਧਰਮ ਗ੍ਰੰਥ ਭੋਜ ਪਤਰਾਾਂ ਦੇ ਉੱਤੇ ਲਿਖੇ ਆਏ ਔਰ ਹੈਰਾਨਗੀ ਦੀ ਗੱਲ ਕਾਗਜ਼ ਨਾਲੋਂ ਭੋਜ ਪੱਤਰ ਦੀ ਉਮਰ ਜ਼ਿਆਦਾ ਹੈ 2-2000 ਸਾਲ ਦੇ ਭੋਜ ਪੱਤਰ ਪਏ ਨੇ ਲਖਨਊ ਮਿਊਜ਼ੀਅਮ ਦੇਚ ਦਿੱਲੀ ਮਿਊਜ਼ੀਅਮ ਦੇਚ ਸੰਸਕ੍ਰਿਤ ਲਿਪੀ ਦੇ ਵਿੱਚ ਲਿਖੀ ਹੋਈਆਂ ਧਾਰਮਿਕ ਵਿਚਾਰਾ ऋषि मुनियों ਦੇ ਬੋਲ ਹਿਮਾਲਿਆ ਪਰਬਤ ਦੇ ਸਰਦੀ ਦੇ ਦਿਨ ਜਿਹੜੇ ਜਪੀਸ਼ਵਰ ਤਪੀਸ਼ਵਰ ਰਹਿ ਜਾਂਦਣ ਥੱਲੇ ਨਹੀਂ ਆਉਂਦੇ ਕੋਈ ਨਾ ਪਤਰਾਂ ਨੂੰ ਸਰਦੀਆਂ ਦੇ ਦਿਨ ਜਲਾਣ ਲੱਗ ਪਏ ਸਨ ਸੁੱਕ ਜਾਂਦੇ ਨੇ ਉਹਨਾਂ ਦੇ ਨਾਲ ਅੱਗ ਦਾ ਕੰਮ ਲੈਂਦੇ ਸਨ ਯੂਪੀ ਗਵਰਨਮੈਂਟ ਨੇ ਹੁਣ ਕਾਨੂੰਨ ਬਣਾਇਆ ਹੈ ਜਿਹੜਾ ਇਹਨਾਂ ਪਤਰਾਂ ਨੂੰ ਤੋੜੇਗਾ ਜਲਾਏਗਾ 6 ਮਹੀਨੇ ਦੀ ਸਜ਼ਾ ਕਿਉਂ ਇਹ نسل ਖਤਮ ਹੋ ਰਹੀ ਸੀ ਇਹ ਪੱਤੇ ਖਤਮ ਹੋ ਰਹਿ ਸੀ ਇਹਨੂੰ ਕੱਟਣ ਦੀ ਜਲਾਣ ਦੀ ਹੁਣ ਮਨਾਈ ਕੀਤੀ